ਕੱਕ ਗਿੱਦੜਤੀ ਪਹੀ ਉਹ ਕਿਤੇ ਫਲਾਫੇ ਚੱਟਣ ਵਾਗ ਗਰੂੜੀ ਤੇ ਹੂੰ ਉਹਦੇ ਮਗਰ ਫਲਾਫਾ ਲੱਜਾ ਹੂੰ ਗੋੜਾ ਵਾਲਾ ਲੱਬੜਿਆ ਹਾ ਹੂੰ ਜਿੱਦੋਂ ਗਿੱਦੜ ਗਿਆ ਘੋਰਨੇ ਤੇ ਹੂੰ ਗਿੱਦੜੀ ਕਹਿੰਦੀ ਜੀ ਤੁਹਾਡੇ ਮਗਰ ਕੀ ਐ ਹੂੰ ਉਹਨੇ ਦੇਖਿਆ ਵੀ ਹੁਣ ਕੀ ਦਸੀਏ ਇਹਨੂੰ ਕਹਿੰਦਾ ਮੇਰੇ ਮਗਰ ਲੰਬਲ ਪੇਟ ਲੱਗੀ ਹੋਈ ਐ ਹੂੰ ਹੂੰ ਕਹਿੰਦੀ ਕਾਦ ਕਹਿੰਦਾ ਜਦੋਂ ਮੈਂ ਪ੍ਰਧਾਨ ਹੂੰ ਹੂੰ ਕਹਿੰਦੀ ਗਿੱਦੜੀ ਦੀ ਸੂਨ ਵਾਲੀ ਹੂੰ ਕਹਿੰਦੀ ਜੀ ਪ੍ਰਧਾਨ ਐ ਮੇਰਾ ਮਾਸਖਾਨ ਨੂੰ ਜੀ ਕਰਦਾ ਹੂੰ ਚਲੋ ਆਪਾਂ ਸਕਾਰ ਖੇਡ ਕੇ ਆਈਏ ਗਿੱਦੜ ਚੱਲ ਪਿਆ ਕੇ ਹੁਣ ਕਹਿ ਬੱਠਾ ਉਹਨੂੰ ਹੂੰ ਕਹਿੰਦਾ ਕਿ ਵੀ ਕੁੱਤੂ ਰਹਿ ਜਾਂਦਾ ਹੁਣ ਮੂਰੇ ਕੁੱਤਾਂ ਦਾ ਟੋਲਾ ਖੜਾ ਹੈ ਹੂੰ ਤਾਂ ਟੋਲਾ ਖੜਾ ਮੈਂ ਗਿੱਦੜ ਨੇ ਚੱਡਿਆ ਚਲੇ ਦੀ ਪੂਸੋ ਕਹਿੰਦੀ ਜੀ ਗੱਲ ਸੁਣੋ ਮੇਰੀ ਤੁਸੀਂ ਹੁਣ ਪ੍ਰਧਾਨ ਡਰੋ ਨਾ ਮੈਂ ਸੋ ਤੋਂ ਮੂਰੇ ਜਾਨੀਆ ਤਰੂ ਗਿੱਦੜ ਬੋਲਦਾ ਕਹਿੰਦਾ ਮਾਂਗ ਰਹਿ ਮੇਥੋਂ ਕਹਿੰਦੀ ਕਿਉਂ ਕਹਿੰਦਾ ਮੈਂ ਤੂੰ ਦੱਸੂ ਕੋਈ ਨਾ ਥੋੜਾ ਜੇ ਨੇੜੇ ਪਾ ਕੇ ਕੁੱਤਾਂ ਦੀ ਪੈਗਾਂ ਨੇਗਾ ਜੋ ਆਗੇ ਗਿੱਦੜ ਕਿਨੀ ਗਿੱਦੜ ਨੇ ਲਾਦੀ ਝੂਟੀ ਉਗ ਗਿਦੜੀ ਕਹੀ ਕਰੀ ਜਾਵੇ ਖੜੀ ਅਰਨੂ ਜੀ ਨੰਬਰ ਪਲੇਟ ਦਿਖਾ ਆਪਣੀ ਤੁਸੀਂ ਪ੍ਰਧਾਨ ਹੋ ਕਹਿੰਦਾ ਆ ਜਾ ਆ ਜਾ ਭੱਜਿਆ ਤੁਹਾਨੂੰ ਪੜਨੇ ਆਏ ਘੋਰਨੇ ਨੂੰ ਆ ਜਾ ਹੁਣ ਖਦਮੂਹ ਦੇੜ ਦੇਣਗੇ ਉਹ ਜਦੋਂ ਆਈ ਹੋ ਗਈ ਤੇਰੀ ਘੋਰਨੇ ਤੇ ਆ ਗਈ ਕਹਿੰਦੀ ਜੀ ਤੁਸੀਂ ਪ੍ਰਧਾਨ ਹੋ ਤੁਹਾਡੇ ਨੰਬਰ ਪਲੇਟ ਲੱਗੇ ਤੁਸੀਂ ਦਿਖਾ ਦਿੰਦੇ ਉਹਨੂੰ ਲਾ ਕੇ ਉਹਨਾਂ ਕਹਿੰਦਾ ਲੰਬਰ ਪਲੇਟ ਨਹੀਂ ਹੈਗੀ ਕਹਿੰਦਾ ਕਉ ਕਹਿੰਦਾ ਮਾਦਾ ਗੋੜ ਚੱਟਣ ਗਿਆ ਤੀ ਊੜਾ ਵਾਲਾ ਫਲਾ ਫਲਾ ਲੱਗਿਆ ਤੇ ਮੇਰੇ ਕੋਈ ਪ੍ਰਧਾਨ ਪੁੱਤੂ ਨਹੀਂ ਐਵੇਂ ਖਦਮੂਹ ਦੇੜਾ ਲੀ ਉੱਥੇ ਪਿੰਡ ਆਵਦਾ ਕਹਿੰਦਾ ਕਹਿੰਦਾ ਪੁੱਤਾਂ ਕਹਿੰਦਾ ਪੜਿਆ ਹੁੰਦਾ ਕਹਿੰਦਾ ਪੜਾਈ ਵੀ ਮੂਰੇ ਚੱਲਦੀ ਆ ਪ੍ਰਧਾਨਗੀ ਵੀ ਤੇ ਪੜੇ ਹੁੰਦੇ ਕਹਿੰਦਾ ਫੇਰ ਮੈਂ ਪੂਰੇ ਖੜਦਾ ਉਹਨਾਂ ਦੇ ਇਹ ਤਾਂ ਸਾਰਿਆਂ ਨੇ ਪੜਨੇ ਕਹਿੰਦਾ ਵੜ ਕੋਰਨੇ ਚ ਇੱਕ ਕਹਾਣੀ ਉੱਥੋਂ ਸ਼ੁਰੂ ਕਰਦੇ ਆ ਆਪਾਂ ਜਿੱਥੋਂ ਧੂਰੀ ਰਹੀ ਸੀ ਤੇ ਕਰਮਾਜੀਤ ਦਾ ਤਾਕਤ ਤਾਂ ਪਾਪਾ ਚੌਥਾ ਜਵਾਬ ਦੇ ਰਿਹਾ ਰਾਜੇ ਨੂੰ ਕਹਿੰਦਾ ਰਾਜਨ ਬਿਕਰਮਾਜੀਤ ਇਹ ਜੀ ਚੀਜ਼ ਧੀ ਰਾਜਾ ਬਿਕਰਮਾਜੀਤ ਸੀ ਕਹਿੰਦਾ ਧਰਮੀ ਤੇ ਹਾਮੀਪੁਰਤੀ ਉਹ ਜੋਦੇ ਵਰਗਾ ਬਣ ਜੇਗਾ ਕਹਿੰਦਾ ਤਾਂ ਖੜੇ ਤੇ ਚਾਰਨ ਧਰੀ ਨੇ ਤੇਰੇ ਕੋਲ ਚੱਲੀਏ ਉਹਨੇ ਫਿਰ ਰਾਜਾ ਨੂੰ ਚੌਥਾ ਪਾਵਾ ਜਵਾਬ ਦਿੰਦਾ ਕਹਿੰਦਾ ਇੱਕ ਸਮੇਂ ਦੀ ਗੱਲ ਹੈ ਸਾਧੂ ਇਕੱਠੇ ਹੋ ਕੇ ਆਗੇ ਬਿਕਰਮਾ ਜੀ ਦੇ ਕਹਿੰਦੇ ਵੀ ਅਸੀਂ ਜੱਗ ਕਰਨੇ ਕਰਨਾ ਵੀ ਉਹ ਰਾਜੇ ਦੇ ਹੱਥੋਂ ਆ ਜਿਹੜਾ ਰਾਜਾ ਧਰਮੀ ਆ ਸਭ ਤੋਂ ਉਹ ਕਹਿੰਦਾ ਪੇਪਲ ਵੇਹੇ ਤੇ ਘੁੰਮ ਜੋ ਜਿਹਦਾ ਕੋਈ ਰਾਜਾ ਧਰਮੀ ਹੋਇਆ ਆਪੇ ਬੋਲ ਪੂ ਕਹਿੰਦਾ ਵੀ ਚੰਗਾ ਅੱਡਾ-ਅੱਡਾ ਸਾਧੂ ਚੱਲ ਪਏ 10 ਕਿਸੇ ਨੂੰ 5 ਕਿਸੇ ਪਾਸੇ ਤੁਰੇ ਫਿਰਦੇ ਰਹੇ ਨੇ ਜਿਹੜੇ ਰਾਜੇ ਕੋਲ ਗੱਲ ਛੇੜਿਆ ਕਰਨ ਹਰੇਕ ਰਾਜਾ ਕਹਿੰਦੇ ਵੀ ਸਾਥੋ ਧਰਮੀ ਤਾਂ ਬਿਕਰਮਾਜੀਤ ਮੁੜ ਕੇ ਆ ਗਏ ਕਹਿੰਦੇ ਜੀ ਰਾਜਾ ਸਭ ਤੋਂ ਧਰਮੀ ਬਿਕਰਮਾਜੀਤ ਰਾਜੇ ਨੂੰ ਦੱਸਿਆ ਹੂੰ ਉਹ ਕਹਿੰਦਾ ਜੀ ਗੱਲ ਤਾਂ ਸੋਡੀ ਸੱਚੀ ਹੈ ਬਿਕਰਮਾਜੀਤ ਰਾਜਾ ਹੈ ਧਰਮੀ ਔਰ ਇੱਕ ਗਲਤੀ ਰ ਬਿਕਰਮਾਜੀਤ ਰਾਜੇ ਸੀ ਵੀ ਹੈ ਹੂੰ ਉਹ ਕਹਿੰਦਾ ਕਿਵੇਂ ਕਹਿੰਦਾ ਉਹ ਸਨੇ ਦੇ ਵਿੱਚ ਜਿਸ ਬਿਕਰਮਾਜੀਤ ਭਗਤੀ ਕਰ ਰਿਹਾ ਸੀ ਆਪਣਾ ਪੂਰਾ ਲੱਗਣ ਲੱਗਿਆ ਹਾਜੀ ਭਗਤੀ ਚ ਉਸ ਵਕਤ ਇੱਕ ਗਉਤਰੀ ਜਾਨ ਝਾਂਜਰ ਫੜਕੀ ਤੇ ਬਿਕਰਮਾਜੀਤ ਨੇ ਭਗਤੀ ਦਾ ਖਿਆਲ ਸਾਡੇ ਕੋਲ ਝਾਂਜਰ ਦਾ ਖਿਆਲ ਕਰਿਆ ਕਹਿੰਦਾ ਐਡਾ ਦਾ ਕੋਈ ਬਿਕਰਮਾਜੀਤ ਨੂੰ ਲੱਗਿਆ ਸੀ ਕਹਿੰਦਾ ਫਿਰ ਉਹ ਸਮਝ ਆ ਗਿਆ ਜੀ ਉਹ ਤਾਕਤ ਉਹਨਾਂ ਦਾ ਬਿਕਰਮਾਜੀਤ ਅਸੀਂ ਬਿਕਰਮਾਜੀਤ ਰਾਜੇ ਨੂੰ ਮਿਲਾਂਗੇ ਹੁਣ ਬੈਠਾ ਬਿਕਰਮਾਜੀਤ ਦੇ ਰਾਜੇ ਦੀ ਕਚੇਰੀ ਵਿੱਚ ਨੇ ਸਾਧੂ ਵਿਕਰਮਾਜੀਤ ਕੁਰਸੀ ਤੇ ਬੈਠਾ ਉਹ ਕਹਿੰਦਾ ਜੀ ਜੇ ਉਹ ਦਾਗ ਧੋਤਾ ਜੋ ਤੁਹਾਨੂੰ ਵਿਕਰਮਾਜੀਤ ਦੀ ਦੱਸ ਮੈਂ ਪਾ ਦ ਕਹਿੰਦਾ ਜੀ ਪਾਓ ਕਹਿੰਦਾ ਜਿਹੜੀ ਕਚੇਰੀ ਵਿੱਚ ਬੈਠਿਓ ਇਸ ਸਾਹਮਣੇ ਵਿਕਰਮਾਜੀਤ ਦੀ ਕਚੇਰੀ ਉਹ ਕਹਿੰਦੇ ਜੀ ਐ ਕਰਕੇ ਫਿਰ ਅਸੀਂ ਤਾਂ ਇੱਕ ਸੋਕਦਾਨ ਲੈਣਾ ਉਹ ਰਾਜੇ ਦੇ ਹੱਥੋਂ ਲੈਣਾ ਜਿਹੜਾ ਸਭ ਤੋਂ ਧਰਮੀ ਉਹ ਕਹਿੰਦਾ ਜੀ ਪਹਿਲਾਂ ਮੇਰਾ ਦਾਗ ਧੋਵੋ ਜਿਹੜਾ ਸੋਕਦਾਨ ਮੰਗੋਗੇ ਮੈਂ ਦੇ ਦੂੰ ਨੇ ਭਈ ਉਹਨਾਂ ਵੀ ਦੇਖ ਲਾ ਉਹਨਾਂ ਨੇ ਸਾਰੇ ਸਾਧੂ ਨੇ ਇਕੱਠੇ ਹੋ ਕੇ ਅਰਦਾਸ ਬੇਨਤੀ ਕੀਤੀ ਮਾਲਕ ਮੂਰੇ ਵੀ ਮਾਲਕਾ ਇਹਦਾ ਇੱਕ ਦਾ ਕੱਟ ਦੇ ਦਾਗ ਇੱਕੋ ਹੀ ਦੀ ਬਕਰਵਾ ਜੀਤ ਨੂੰ ਵੀ ਮਾਲਕ ਨੇ ਆਵਾਜ਼ ਦਿੱਤੀ ਕਹਿੰਦਾ ਵੀ ਇੱਕ ਦਾਗ ਹੀ ਹੈ ਉਹ ਤੁਸੀਂ ਕਟਾ ਦੋਗੇ ਵੀ ਹਰ ਬੰਦਾ ਦਾਗ ਹੀ ਤਾਂ ਹੁੰਦਾ ਹੈ ਉਹ ਕਹਿੰਦਾ ਨਹੀਂ ਜੀ ਇੰਨੇ ਭਗਤਾਂ ਤਾਂ ਸੁਣ ਨਹੀਂ ਸਿਆਣੇ ਕਹਿੰਦੇ ਫਿਰ ਅੱਪ ਮੂੜ ਨਹੀਂ ਸਕਦਾ ਭਗਤਾਂ ਦੀ ਉਹਨੂੰ ਫਿਰ ਉਹਦਾ ਦਾਗ ਮਾਜੀ ਤਾਂ ਬਿਨਾ ਦਾਗੀ ਗਿਆ ਕੋਈ ਕਹਿੰਦਾ ਉਹਨੇ ਫਿਰ ਖਾਦ ਨੂੰ ਕਿਹਾ ਕਹਿੰਦਾ ਵੀ ਮੇਰਾ ਦਾਗ ਤਲਹਾ ਤਾਂ ਹੁਣ ਦੱਸੋ ਵੀ ਕੀ ਸੋਗ ਦਾ ਲੈਣਾ ਉਹ ਕਹਿੰਦਾ ਵੀ ਇਸ ਹੀ ਲੈਣਾ ਤੇਰਾ ਰਤ ਕਹਿੰਦਾ ਕੀ ਕਰਨ ਕਹਿੰਦਾ ਵੀ ਜਿੱਥੇ ਵੀ ਅਸੀਂ ਕੋਈ ਮੰਨ ਕੇ ਚਾਲ ਪੁੰਨ ਧਰਮ ਕਰਦੇ ਆ ਸਾਡਾ ਪੁੰਨ ਧਰਮ ਨਹੀਂ ਪੂਰ ਚੜਦਾ ਸਾਡੇ ਦਾਨੋਂ ਹੁੰਦੇ ਨੇ ਰਾਖਸ ਪਰ ਨਖਸ ਬੁੱਧੀ ਕੋਈ ਹੱਟ ਸੜਦਾ ਕੋਈ ਕੁਛ ਕਰਦਾ ਕੋਈ ਕੁਛ ਕਰਦਾ ਜ ਨਹੀਂ ਕਿ ਦਿਨ ਪਛਟ ਹੁੰਦਾ ਸਾਡੇ ਵੀ ਸਾਨੂੰ ਕਿਸੇ ਨੇ ਦੱਸਿਆ ਵੀ ਵਿਕਰਮਾ ਜੀ ਦਾ ਰਤਪ ਜਿੰਨੇ ਥਾਂ ਤੇ ਤੁਸੀਂ ਚੱਕ ਕਰਨਾ ਉਹਨੇ ਥਾ ਦਾ ਕੋਟ ਲਾਉਂ ਹੁੰਡਲ ਮਗ ਵੀ ਜਿੱਥੇ ਵਿਕਰਮਾ ਜੀ ਦਾ ਰਤ ਵਗਾ ਉਥੇ ਰਾਖਸ ਨਹੀਂ ਆਪਾ ਤਾਂ ਕਹਿੰਦਾ ਫਿਰ ਉਹਨੇ ਵਿਕਰਮਾ ਜੀ ਤੇਨੇ ਕੀ ਕਰਿਆ ਨਾ ਉਹਨਾਂ ਨੂੰ ਸਾਧੂਆਂ ਨੂੰ ਉਹਨਾਂ ਦੇ ਲੰਗਰ ਖਾਤਰ ਭੋਜਨ ਖਾਤਰ ਜਿੱਥੇ ਮਰਜ਼ੀ ਲਾਉਣ ਤਾਂ ਉਹਨੇ ਆਪਣੀ ਸਾਥੀ ਦਾ ਸਾਥੀ ਉਹਨੂੰ ਕਹਿੰਦਾ ਜੇਤਾ ਰਾਜਾ ਸਾਧੂਆਂ ਖਾਤਰ ਆਪਣੀ ਸਾਤੀ ਚੀਰਨੇਗਾ ਤਾਂ ਤਾਂ ਸਾਡੇ ਤੇ ਚਰਨ ਤਰੀ ਨੇ ਤੇ ਕੋੜ ਚੱਲੀ ਇਹ ਤਾਂ ਇੰਨੀ ਟੁੱਟ ਗਈ ਕੱਟੋ ਆ ਕੇ ਓਏ ਕਹਾਣੀ ਕਹਾਣਾ ਮੈਂ ਕਰਦਿਆ ਸ਼ੁਰੂ ਤੇਰਾ ਆਉਂਦੀ ਕੋਲੇ ਰਿਹਾ ਕੋ